ਖਬਰ ਪ੍ਰਧਾਨਕੋਟ ਤੋਂ ਹੈ ਜਿੱਥੇ ਕਿ ਪੁਲਿਸ ਵੱਲੋਂ ਵੱਡੀ ਸਫਲਤਾ ਹਾਸਲ ਕਰਦੇ ਹੋਏ ਇੱਕ ਵਿਅਕਤੀ ਨੂੰ ਕਰੀਬ 10 ਪੇਟੀਆਂ ਨਜਾਇਜ਼ ਸ਼ਰਾਬ ਸਮੇਤ ਕਾਬੂ ਕੀਤਾ ਗਿਆ ਦੱਸਿਆ ਜਾ ਰਿਹਾ ਹੈ ਕਿ આરોપી ਤੇ ਪਹਿਲਾਂ ਵੀ ਕਈ ਤਰ੍ਹਾਂ ਦੇ ਮਾਮਲੇ ਦਰਜ ਨੇ ਬੀਤੀ ਰਾਤ ਸਾਡੀ ਪੁਲਿਸ ਪਾਰਟੀ ਗਸ਼ਤ ਦੇ ਸਬੰਧ ਵਿੱਚ ਬਾਹਰ ਕੰਮ ਰਹੀ ਸੀਗੀ ਤੇ ਦੌਰਾਨ ਇਹ ਗਸ਼ਤ ਉਹਨਾਂ ਨੂੰ ਇਤਲਾ ਮਿਲੀ ਹੈ ਕਿ ਕੋਈ ਵਿਅਕਤੀ ਸ਼ਰਾਬ ਆਪਣੀ ਗੱਡੀ ਦੇ ਵਿੱਚ ਲੈ ਕੇ ਆ ਰਿਹਾ ਹੈ ਅਗਰ ਤੁਸੀਂ ਸਹੀ ਤਰ੍ਹਾਂ ਨਾਕਾ ਆਪਣੀ ਨਾਕਾਬੰਦੀ ਟਾਈਟ ਕੀਤੀ ਜਾਵੇ ਤਾਂ ਉਹਨੂੰ ਫੜਿਆ ਜਾ ਸਕਦਾ ਜਿਸ ਤੇ ਸਾਡੀ ਪੁਲਿਸ ਪਾਰਟੀ ਨੇ ਨਾਕਾਬੰਦੀ ਕਰਕੇ ਵਿਅਕਤੀ ਨੂੰ ਫੜਿਆ ਗੱਡੀ ਦੀ ਚੈੱਕ ਕੀਤੀ ਜਿਹਦੇ ਵਿੱਚ 10 ਪੇਟੀਆਂ ਸ਼ਰਾਬ ਭਰਮਦ ਹੋਈ ਹੈ ਸਾਰੇ ਸਾਰੇ ਸ਼ਰਾਬ ਨਜਾਇਜ਼ ਸੀ ਕੀ ਸੀ ਜੀ ਜੀ ਸਰ ਸ਼ਰਾਬ ਨਜਾਇਜ਼ ਸੀਗੀ ਜਿਨ੍ਹਾਂ ਵਿੱਚ 10 ਪੇਟੀਆਂ ਦੇ ਵਿੱਚੋਂ 5 ਪੇਟੀਆਂ ਜਿਹੜੀਆਂ ਰਾਇਲ ਸਟੈਗ ਸੀਗੀ ਚਾਰ ਪੇਟੀਆਂ ਸਾਡੇ ਕੋਲ ਰੰਮ ਦੀਆਂ ਸੀਗੀਆਂ ਤੇ ਇੱਕ ਪੇਟੀ ਬਲੈਂਡਰ ਰਿਜ਼ਰਵ ਦੀ ਸੀ ਸਰ ਡਿਸਕ੍ਰਿਪਸ਼ਨ ਫੜਿਆ ਕਿਉਂਕਿ ਪਹਿਲੇ ਮੋਂ ਅਮੇ ਦਰਜ ਜੀ ਉਹਨਾਂ ਤੇ ਜਿਸ ਸੈਕਸ਼ਨ ਨੂੰ ਪੜਿਆ ਉਹਦੇ ਤੇ ਪਹਿਲਾਂ ਤੋਂ ਵੀ ਇੱਕ ਪਰਚਾ ਦਰਜ ਹੈਗਾ ਸਰ ਡਿਸਕ੍ਰਿਪਸ਼ਨ ਫੜਿਆ ਕਿਉਂਕਿ ਇਹ ਕਿਹਦੀ ਸੀ ਇਹ ਸੈਕਸ਼ਨ ਨੂੰ ਆਪਾਂ ਕਬੀਰ ਚੌਂਕ ਟੀਜ਼ਰ ਕਲੋਨੀ ਦੇ ਨੇੜੇ ਫੜਿਆ ਤੇ ਇਹਦੇ ਕੋਲ ਫੋਰਚੂਨਰ ਸੀਗੀ ਕਾਲੇ ਰੰਗ ਦੀ